ਚੀਨ ਬਹੁਤ ਅੱਗੇ ਆ। ਚੀਨ ਅਸੀਂ ਤਾਂ ਦੇਖ ਕੇ ਆਏ ਹਾਂ, ਸਾਡੀ ਇਮੈਜੀਨੇਸ਼ਨ ਤੋਂ ਬਹੁਤ ਅੱਗੇ ਵਧਿਆ। ਇਸੇ ਕਰਕੇ ਤੁਹਾਨੂੰ ਪਤਾ ਹੋਣਾ ਕਿ ਮੋਦੀ ਸਾਹਿਬ ਉਹਦੇ ਨਾਲ ਪੰਗਾ ਨਹੀਂ ਲੈਂਦੇ, ਭਾਵੇਂ ਉਹਨੇ ਟੈਰੀਟਰੀ ਦੇ ਵਿੱਚ ਰਾਹੁਲ ਗਾਂਧੀ ਕਹਿ ਰਹੇ ਇਸ ਪਾਸੇ ਵੱਲ ਆਏ ਆ, ਉਹ ਪਾਸੇ ਵੱਲ ਅੱਖ ਨਹੀਂ ਉੱਠਦੇ। ਬਹੁਤ ਵੱਡੀ ਤਾਕਤ ਹਰ ਪਾਸੇ ਤੋਂ। ਉਹ ਰਾਜਨੀਤਿਕ ਤੌਰ ਦੇ ਉੱਤੇ ਬਹੁਤ ਸਟੇਬਲ ਹੈ। ਆਰਥਿਕ ਤਾਕਤ ਤੇ ਅਮਰੀਕਾ ਦਾ ਵੀ ਉਹ ਉਹਨੂੰ ਕਹਿ ਦਈਏ ਬਾਪੂ ਆ। ਔਰ ਮੈਨੂਫੈਕਚਰਿੰਗ ਸਿਸਟਮ ਆ, ਉਹਨਾਂ ਨੇ ਇਨਵੈਸਟ ਕੀਤਾ ਵਾ ਐਜੂਕੇਸ਼ਨ ਦੇ ਵਿੱਚ, ਹੈਲਥ ਦੇ ਵਿੱਚ, ਟੈਕਨੋਲੋਜੀ ਦੇ ਵਿੱਚ, ਰਿਸਰਚ ਦੇ ਵਿੱਚ। ਤੁਹਾਨੂੰ ਸ਼ਾਇਦ ਪਤਾ ਹੋਵੇ ਇਸ ਗੱਲ ਦਾ ਵੀ ਉੱਥੇ ਕੋਈ ਗੂਗਲ ਸ਼ੁਗਲ ਜਿਹੜਾ ਇਹਨਾਂ ਦੇ ਇਹ ਐਪ ਨਹੀਂ ਚੱਲਦੇ, ਉਹਨਾਂ ਦੇ ਆਪਣੇ ਐਪ ਹੈਗੇ ਸਾਰੇ, ਉਹਨਾਂ ਆਪ ਡਿਵੈਲਪ ਕੀਤੇ ਆ। ਉਹਨਾਂ ਦੀ ਵਿਦਿਆ ਸਾਰੀ ਉਹਨਾਂ ਦੀ ਆਪਣੀ ਭਾਸ਼ਾ ਦੇ ਵਿੱਚ ਆ। ਟੌਪ ਯੂਨੀਵਰਸਿਟੀਜ਼ ਹੈਗੀਆਂ, ਟੌਪ ਮੈਡੀਕਲ ਕਾਲਜਸ ਹੈਗੇ, ਸਭ ਕੁਝ। ਉਹਨਾਂ ਦੇ ਟਵਿਨ ਟਾਵਰ ਅਜੇ ਵੀ ਖੜੇ ਆ, ਇਹ ਤੇ ਡਿੱਗ ਪਏ ਦੇ। ਔਰ ਉਹਦੀ ਜਿਹੜੀ ਗਰੋਥ ਸਟੋਰੀ ਹੈਗੀ ਆ, ਸਰਪਲਸ ਟ੍ਰੇਡ ਹੈਗਾ। ਅਮਰੀਕਾ ਤੇ ਬਹੁਤ ਵੱਡਾ ਕਰਜ਼ਾਈ, ਦੁਨੀਆ ਦਾ ਸਭ ਤੋਂ ਵੱਡਾ ਕਰਜ਼ਾਈ ਦੇਸ਼ ਅਮਰੀਕਾ ਵਾ। ਅਮਰੀਕਾ ਇਸ ਕਰਕੇ ਸਰਵਾਈਵ ਕਰਦਾ ਕਿ ਡਾਲਰ ਜਿਹੜਾ ਹੈਗਾ ਚਲੇ ਜਾਂਦਾ। ਔਰ ਜਿਹੜਾ ਚੈਲੰਜ ਸੀ ਬ੍ਰਿਕਸ ਦੇ ਉੱਤੋਂ, ਜਿੱਥੇ ਨੇ ਮੋਦੀ ਸਾਹਿਬ ਨੂੰ ਕਿਹਾ ਸੀਗਾ ਵੀ ਜੇ ਇਹ ਸ਼ੁਰੂ ਹੋ ਗਿਆ ਤੇ ਰੂਸ ਲਾਂਭੇ ਹੋ ਗਿਆ, ਫਿਰ ਚੀਨ ਉਹਨੂੰ ਜਿਹੜਾ ਹੈਗਾ ਉਹ ਚੀਨ ਉਹਦਾ ਮੁਕਾਬਲਾ ਕਰ, ਚੀਨ ਬਹੁਤ ਅੱਗੇ ਆ, ਚੀਨ ਉਹਨਾਂ ਤੋਂ ਬਿਨਾਂ ਸਰਵਾਈਵ ਕਰ ਸਕਦਾ। ਸਾਰੇ ਯੂਰਪ ਦੇ ਵਿੱਚ ਤੁਸੀਂ ਦੇਖੋ ਵੀ ਉਹਨਾਂ ਦੀਆਂ ਸਾਰੀਆਂ ਏਅਰਲਾਈਨਸ ਬੰਦ ਕੀਤੀਆਂ ਪਈਆਂ, ਪਰ ਉਹਨੂੰ ਪਰਵਾਹ ਹੀ ਨਹੀਂ ਇਸ ਗੱਲ ਦੀ। ਚਾਰ ਵੱਡੀਆਂ ਏਅਰਲਾਈਨਸ ਉਹਦੀਆਂ ਨੈਸ਼ਨਲਾਈਜ਼ ਏਅਰਲਾਈਨਸ ਹੈਗੀਆਂ। ਕਿ ਇਸ ਸਮੇਂ ਦੇ ਵਿੱਚ ਸ਼ਾਇਦ ਅਮਰੀਕਾ ਜੋ 200 ਫਲਾਈਟ ਹਰ ਹਫ਼ਤੇ ਜਾਂਦੀ ਸੀ, ਉਹ ਤਿੰਨ ਥੋੜ੍ਹੀਆਂ ਥੋੜ੍ਹੀਆਂ ਜਿਹੀ ਰਹਿ ਗਈਆਂ, ਫਰਕ ਹੀ ਨਹੀਂ ਪੈਂਦਾ ਹਰ ਪਾਸੇ ਵੱਲੋਂ। ਤੁਸੀਂ ਉੱਥੇ ਕਿਤੇ ਮੌਕਾ ਮਿਲੇ ਤੁਹਾਨੂੰ ਜਾਣ ਦਾ, ਮਤਲਬ ਕਿਸ ਤਰੀਕੇ ਦੀ ਉਹਦੀ ਜਿਹੜੀ ਉਹ ਵਧਿਆ ਅਗਲੇ ਪਾਸੇ, ਮਿਲਟਰੀਲੀ ਕਿੰਨਾ ਪਾਵਰਫੁੱਲ ਆ, ਟੈਕਨੋਲੋਜੀ ਕਿੰਨਾ ਪਾਵਰਫੁੱਲ ਆ। ਬ੍ਰਹਮਪੁੱਤਰਾ ਦੇ ਉੱਤੇ 100 ਡੈਮ ਲਗਾਤਾਰ ਬਣ ਰਿਹਾ ਰਨਿੰਗ ਵਾਟਰ ਤੇ। ਉਹਦਾ ਇੱਕ ਡੈਮ ਜਿਹੜਾ ਹੈਗਾ 22,500 ਮੈਗਾਵਾਟ ਬਿਜਲੀ ਦਾ ਬਣ ਰਿਹਾ, 22,000 ਇਹ ਹਾਈਡਲ ਜਿਹੜਾ ਇਹਨੂੰ ਬੰਨ ਲਾ ਕੇ ਸਾਰੇ। ਤੁਸੀਂ ਐਗਰੀਕਲਚਰ ਗਰੋਥ ਦੇਖੋ ਜਾ ਕੇ, ਹਿੰਦੁਸਤਾਨ ਨਾਲੋਂ 3 ਗੁਣਾ ਜ਼ਿਆਦਾ ਏਰੀਆ ਵਾ, ਅਮਰੀਕਾ ਦੇ ਬਰਾਬਰ ਦਾ ਏਰੀਆ ਹੈ। 135-40 ਕਰੋੜ ਆਬਾਦੀ ਆ, ਲਾਈਫ ਐਕਸਪੈਕਟੈਂਸੀ ਬਹੁਤ ਉੱਚੀ ਆ, ਕੋਈ ਸੀਰੀਅਸ ਇੰਟਰਨਲ ਚੈਲੰਜ ਨਹੀਂ ਹੈ। ਬਾਹਰ ਦੀ ਤਾਂ ਗੱਲ ਹੀ ਛੱਡ ਦਿਓ। ਕਰੰਸੀ ਬਹੁਤ ਸਟੇਬਲ ਆ। ਉਹ ਅਮਰੀਕਾ ਦੀ ਕੀ ਪਰਵਾਹ ਕਰਦਾ? ਅਮਰੀਕਾ ਡਿਪੈਂਡੈਂਟ ਆ ਇਹਦੇ ਉੱਤੇ। ਚਾਈਨਾ ਸਰਵਾਈਵ ਕਰ ਜਾਊਗਾ।
ਅਮਰੀਕਾ ਨੇ ਕੈਨੇਡਾ ਮੇਰੇ ਖਿਆਲ ਉਹਨੂੰ ਐਗਜ਼ੈਂਪਟ ਕਰਤਾ ਥੋੜ੍ਹੇ ਸਮੇਂ ਲਈ, ਕੈਨੇਡਾ ਤੇ ਮੈਕਸੀਕੋ ਨੂੰ। ਉਹਨੇ ਕੈਨੇਡਾ ਵਾਲਿਆਂ ਨੇ ਉਹਦੀ ਜਿਹੜਾ ਹੈਗਾ ਵਜ੍ਹਾ, ਭਾਵੇਂ ਛੋਟਾ ਦੇਸ਼ ਵਾ, ਉਹਨੇ ਕਿਹਾ ਇੰਪੋਰਟ ਬੰਦ ਕਰੋ, ਇਹਦੀ ਦਾਰੂ ਬੰਦ ਕਰ ਦਿਓ। ਉਹ ਸਾਰੇ ਖਾਲੀ ਪਿਆ ਜਿਹੜੀ ਅਮਰੀਕਾ ਤੋਂ ਸਾਰਾ ਕੁਝ ਆਉਂਦਾ ਸੀਗਾ। ਗੈਸ ਦਿੰਦਾ ਇਹਨੂੰ ਇੱਥੇ ਕਰਕੇ, ਉਹ ਗੈਸ ਤੇ ਲਾ ਦੇਣਗੇ ਟੈਕਸ ਉਹਦੇ ਉੱਤੇ, ਹੋਰ ਬਹੁਤ ਸਾਰੀਆਂ ਚੀਜ਼ਾਂ ਉਹਨੂੰ ਕਰ ਦੇਣਗੇ। ਇੱਥੇ ਗੱਲ ਹੈਗੀ ਪੋਲੀਟੀਕਲ ਲੀਡਰਸ਼ਿਪ ਕਿੱਦਾਂ ਦੀ ਹੈ। ਮੋਦੀ ਸਾਹਿਬ ਤਾਂ Trump is my friend, ਕੀ ਵਿਚਾਰਧਾਰਾ ਹੈ, ਕਿਹੜੀ ਲੀਡਰਸ਼ਿਪ ਹੈ, ਕਿਸ ਤਰੀਕੇ ਨਾਲ ਹਿੰਡਨਬਰਗ ਦੀ ਤੁਸੀਂ ਗੱਲ ਕਰਦੇ, ਇਕੱਲਾ ਹਿੰਡਨਬਰਗ ਨਹੀਂ, ਹੋਰ ਬਹੁਤ ਕੁਛ ਹੈਗਾ ਉਹਦੇ ਵਿੱਚ। ਇੱਕ ਅੱਜ ਅਡਾਨੀ ਨੂੰ ਉਹਦੇ ਵਿੱਚ ਜਿਹੜਾ ਜਾਂ ਖਾਸ ਕਰਕੇ ਪੰਨੂ ਦਾ ਮਸਲਾ ਸੀਗਾ ਉਸ ਸਮੇਂ ਦੇ ਵਿੱਚ, ਉਹਦੇ ਵਿੱਚ ਤੁਹਾਡੇ ਬੜੇ ਬੜੇ ਜਿਹੜੇ ਹੈਗੇ ਮੇਰੇ ਖਿਆਲ ਜਿਹੜੇ ਸਿਕਿਉਰਿਟੀ ਦੇ ਬੜੇ ਬੜੇ ਉਹ ਵੀ ਨਾਲ ਇਨਵੋਲਵਡ ਹੈਗੇ ਆ। 4 ਸੀਟਾਂ ਪੇਸ਼ ਹੋਈਆਂ ਵਾ, ਬੰਦਾ ਫੜ ਕੇ ਉੱਥੇ ਰੱਖਿਆ ਵਾ, ਬੰਦੇ ਦੀ ਉਹਨਾਂ ਨੇ ਹਵਾਲਗੀ ਲਈ ਉਹਦੇ ਵਿੱਚੋਂ, ਯੂਰਪ ਦੇ ਵਿੱਚੋਂ। ਇਹ ਖਲੋਣ ਵਾਲੇ ਥੋੜ੍ਹੇ ਆ। ਸਿਰਫ ਇਹ ਕਹਿ ਦੇਣਾ Trump is my friend, ਕਿਹੜਾ ਫਰੈਂਡ? ਅਨਈਵਨ ਆ। ਦੋਸਤੀ ਬਰਾਬਰ ਦਿਆਂ ਨਾਲ ਹੁੰਦੀ ਆ, ਦੂਸਰਿਆਂ ਦੀ ਤਾਂ ਐਵੇਂ ਚਾਪਲੂਸੀ ਹੁੰਦੀ ਹੈ ਨਾ, ਜਿੰਨੀ ਮਰਜ਼ੀ ਕਰ ਲਓ ਤੁਸੀਂ। ਔਰ ਇਸ ਕਰਕੇ ਇਹ ਕਿੱਦਾਂ ਟੈਕਲ ਕਰਦੇ ਆ, let's see that ਇਹਨਾਂ ਦਾ ਕੀ ਹਿਸਾਬ ਕਿਤਾਬ ਹੁੰਦਾ। ਅਸੀਂ 1970 ਜਦੋਂ ਆਜ਼ਾਦ ਹੋਏ ਆ, ਅੱਜ ਤੱਕ ਬਿਗੇਸਟ ਟ੍ਰੇਡ ਪਾਰਟਨਰ, ਜਦੋਂ ਸੋਵੀਅਤ ਯੂਨੀਅਨ ਵੀ ਹੁੰਦਾ ਸੀਗਾ ਉਦੋਂ ਵੀ ਅਮਰੀਕਾ ਸਾਡਾ ਸਭ ਤੋਂ ਵੱਡਾ ਬਿਗੇਸਟ ਟ੍ਰੇਡ ਪਾਰਟਨਰ ਆ। ਇੰਪੋਰਟ ਤੇ ਐਕਸਪੋਰਟ ਕਰਦੇ ਹਾਂ ਅਸੀਂ। ਔਰ ਤੁਸੀਂ ਦੇਖੋ ਕਿ ਉਹਦਾ ਸਿੱਧਾ ਅਸਰ ਤੁਹਾਡੀ ਰੁਪਈਏ ਤੇ ਕਿੱਦਾਂ ਪੈਂਦਾ। ਤੁਹਾਡੀ ਸ਼ੇਅਰ ਮਾਰਕੀਟ ਬਿਲਕੁਲ ਉਹਦੇ ਨਾਲ ਜੁੜੀ ਹੋਈ ਆ। ਇਹ ਰੌਲਾ ਪਾਉਂਦੇ ਜਦੋਂ ਜਿਹੜਾ ਹੈਗਾ 70 ਰੁਪਈਏ ਡਾਲਰ ਹੋ ਗਿਆ, ਹੁਣ ਡਾਲਰ ਕਿੱਥੇ ਮਿਲਣ ਡਿਆ ਤੁਹਾਨੂੰ? 85 ਰੁਪਈਏ, 86 ਰੁਪਈਏ ਡਾਲਰ ਹੋ ਗਿਆ। ਤੋ ਇਸ ਕਰਕੇ ਇਹ ਤਾਂ ਬੋਲਣਗੇ ਹੀ ਨਹੀਂ। ਇਹ ਤੇ ਦਬਕੇ ਮਾਰਨ ਵਾਲੇ, ਇਹਨੂੰ ਮਾਰ ਲਓ ਦਬਕਾ, ਮਾਲਦੀਵ ਨੂੰ ਮਾਰ ਲਓ, ਆ ਪਾਕਿਸਤਾਨ ਨੂੰ ਮਾਰ ਲਓ, ਇਹਦਾ ਬਾਰਡਰ ਬੰਦ ਕਰ ਦਿਓ, ਉਹਦਾ ਬਾਰਡਰ ਬੰਦ ਕਰ ਦਿਓ। ਨਹੀਂ ਕਰ ਸਕਦੇ, ਕੰਸੈਂਸਸ ਨਹੀਂ ਸਾਡੇ। ਜਿਸ ਤਰੀਕੇ ਨਾਲ ਇਹਨੇ ਉਹ ਕੀਤਾ ਸੀ, ਹੌਡੀ ਮੋਡੀ ਕੀਤਾ ਸੀਗਾ, ਉਹ ਕ੍ਰਿਸ਼ਮਾ ਨਹੀਂ ਹੈ, ਨਹਿਰੂ ਟਾਈਪ ਕ੍ਰਿਸ਼ਮਾ ਨਹੀਂ ਹੈ। ਆਪੋਜੀਸ਼ਨ ਨੂੰ ਨਾਲ ਨਾਲ ਲੈ ਕੇ ਚੱਲਣ ਦੀ ਜਿਹੜੀ ਹੈਗੀ ਆ, ਕਿੱਦਾਂ ਹੁਣੇ ਹਿਊਮਨ ਰਾਈਟਸ ਰਿਪੋਰਟ ਆਈ ਸੀ ਅਮਰੀਕਾ ਦੇ ਵਿੱਚ, ਬਖੀਏ ਢੇੜ ਕੇ ਰੱਖਤੇ ਉਹਨਾਂ ਨੇ ਕਿ ਜਿਹੜਾ ਜਿਸ ਤਰੀਕੇ ਦਾ ਟਰੀਟਮੈਂਟ ਹੈਗਾ ਵਾ with the minorities in India, ਉੱਥੇ ਜਾ ਕੇ ਕਰਨ ਉਹਦੇ ਨਾਲ ਨਹੀਂ ਬੋਲਦੇ ਉੱਥੇ ਜਾ ਕੇ। ਤਾਂ ਸਾਨੂੰ ਤਾਂ ਹੋ ਸਕਦਾ ਸਾਨੂੰ ਇਹਦਾ ਸੇਕ ਝੱਲਣਾ ਪਵੇ, ਪਰ ਜਿੱਥੋਂ ਤੱਕ ਚਾਈਨਾ ਹੈ, ਜਿੰਨੀ ਕਿ ਮੇਰੀ ਸਮਝ ਹੈਗੀ ਆ, ਚਾਈਨਾ ਸਰਵਾਈਵ ਕਰ ਜੂਗਾ। ਸਰਵਾਈਵ ਨਹੀਂ ਕਰੂਗਾ, ਤਗੜਾ ਹੋ ਕੇ ਨਿਕਲੂਗਾ। ਔਰ ਹੋ ਸਕਦਾ ਹੈ ਸਾਡੇ ਲਈ ਵੀ ਬਲੈਸਿੰਗ ਇਨ ਡਿਸਗਾਈਜ਼ ਹੋ ਜਾਵੇ ਕਿ ਸਾਡੀ ਉਹ ਤੋਂ ਡਿਪੈਂਡੈਂਟ ਅਸੀਂ ਬ੍ਰਿਕਸ ਨੂੰ ਤਕੜਾ ਕਰ ਦਈਏ, ਅਸੀਂ ਇੱਥੇ ਟ੍ਰੇਡ ਵਧਾ ਲਈਏ, ਅਸੀਂ ਜਿਹੜੇ ਹੋਰ ਥੱਲੇ ਵਾਲੇ ਕੰਟਰੀ ਉਹਨਾਂ ਨਾਲ ਸਾਡਾ ਟ੍ਰੇਡ ਵਧੇ, ਅਸੀਂ ਅਮਰੀਕਾ ਦੀ ਚਾਪਲੂਸੀ ਛੱਡ ਦਈਏ।
ਠੀਕ ਆ ਕਿ ਅਮਰੀਕਾ ਦੀ ਇਸ ਕਰਕੇ ਸਾਨੂੰ ਲੋੜ ਆ, ਟੈਕਨੋਲੋਜੀ ਦੀ ਲੋੜ ਹੈਗੀ ਆ, ਹਥਿਆਰ ਇਹ ਖਰੀਦਦੇ ਉਹਦੇ ਵਿੱਚੋਂ ਕਰ ਹੈਗੇ, ਸਾਡੇ ਲੋਕ ਉੱਥੇ ਜਾਂਦੇ ਉਹ ਕੰਮ ਕਰਦੇ ਆ, ਪਰ ਜੇ ਉਹਨੇ ਇਸ ਤਰੀਕੇ ਦਾ ਬਿਹੇਵੀਅਰ ਕੀਤਾ ਤੇ ਨੈਚੁਰਲੀ ਅਸਰ ਵਰਸੇ ਤੇ ਪਊਗਾ। ਸਾਡਾ ਆਲਰੇਡੀ ਜਿਹੜਾ ਟ੍ਰੇਡ ਅਸੀਂ ਡੈਫਿਸਿਟ ਦੇ ਵਿੱਚ ਆ, ਹਮੇਸ਼ਾ ਘਾਟਾ ਪੈ ਰਿਹਾ, ਰੁਪਈਏ ਦੀ ਕੀਮਤ ਸਾਡੀ ਘਟ ਰਹੀ ਆ, ਇੰਟਰਨਲ ਇੱਥੋਂ ਦੀਆਂ ਚੀਜ਼ਾਂ ਮਹਿੰਗੀਆਂ ਹੋ ਰਹੀਆਂ, ਬਾਹਰ ਸਾਡੀਆਂ ਚੀਜ਼ਾਂ ਸਾਨੂੰ ਸਸਤੀਆਂ ਕਰਨੀਆਂ ਪੈਣਗੀਆਂ। ਤੋ ਇਸ ਕਰਕੇ ਇਹ ਤੇ ਡਿਪੈਂਡ ਕਰਦਾ। ਪਰ ਇਹ ਹੈਗਾ ਕਿ ਅਮਰੀਕਾ ਲਈ ਵੀ ਸਰਵਾਈਵ ਕਰਨਾ ਬਹੁਤ ਮੁਸ਼ਕਲ ਆ, ਉਹ ਵੀ ਬਹੁਤ ਬੜ੍ਹਕਾਂ ਮਾਰਦਾ ਕਿ ਉਹ ਇੰਨੀ ਸਪਲਾਈ ਲੈ ਲੂਗਾ, ਕਿ ਉਹ ਬਾਹਰ ਐਕਸਪੋਰਟ ਨਹੀਂ ਕਰੂਗਾ, ਉੱਥੇ ਕੀ ਬਣੂਗਾ? ਉੱਥੇ ਵੀ ਇਕਨੋਮਿਕ ਕ੍ਰਾਈਸਿਸ ਹੈਗਾ, ਕਿਉਂਕਿ ਟਰੰਪ ਨੇ ਬੜ੍ਹਕਾਂ ਤਾਂ ਬਹੁਤ ਮਾਰੀਆਂ, ਤਾਕਤ ਦੇ ਵਿੱਚ ਤਾਂ ਆ ਗਿਆ, ਹੁਣ ਅਸਲੀ ਤਾਂ ਹੁਣ ਸਾਹਮਣੇ ਕਨਫਰੰਟ ਹੋਣਾ ਨਾ ਉਹਦੇ ਵਿੱਚੋਂ ਕੀ ਹੋਣ ਡਿਆ, ਕਿੰਨਾ ਡੈਫਿਸਿਟ ਹੁੰਦਾ। ਹਾਂ, ਇਹ ਆ ਵੀ ਜਿੰਨਾ ਚਿਰ ਉਹਦੀ ਚੱਲਦੀ ਆ ਕਰੰਸੀ ਚੱਲਦੀ ਆ, ਡਰ ਉਹਨੂੰ ਇਸੇ ਗੱਲ ਦਾ ਚਾਈਨਾ ਤੋਂ ਜਾਂ ਦੂਸਰੇ ਦੇਸ਼ਾਂ ਤੋਂ ਵੀ ਜੇ ਯੂਰਪੀਅਨ ਯੂਨੀਅਨ ਉਹਨੇ ਖਿਲਾਰ ਦਿੱਤਾ ਕਿ ਜੇ ਟ੍ਰੇਡ ਬਾਰਟਰ ਸ਼ੁਰੂ ਹੋ ਗਿਆ ਇੱਕ ਦੂਜੇ ਦੇ ਨਾਲ, ਜਾਂ ਟ੍ਰੇਡ ਜਿਹੜਾ ਹੈਗਾ ਵਾ ਕਿਤੇ ਚਾਈਨੀਜ਼ ਕਰੰਸੀ ਜਿਹੜੀ ਹੈਗੀ ਉਹ ਓਵਰ ਵੈਲਿਊ ਹੁੰਦੀ ਆ, ਤੇ ਫਿਰ ਨੈਚੁਰਲੀ ਚੈਲੰਜ ਡਾਲਰ ਨੂੰ ਆਊਗਾ। ਸੈਕੰਡ ਵਰਲਡ ਵਾਰ ਤੋਂ ਪਹਿਲਾਂ ਜਿਹੜਾ ਪਾਉਂਡ ਚੱਲਦਾ ਹੁੰਦਾ ਸੀ, ਜਿਹੜੀ ਕਰੰਸੀ ਇੰਟਰਨੈਸ਼ਨਲ ਕਰੰਸੀ ਆ ਉਹ ਦੱਸਦੀ ਆ ਵੀ ਉਹ ਦੇਸ਼ ਦਾ ਦਬਦਬਾ ਹੈਗਾ ਰਾਜਨੀਤਿਕ, ਆਰਥਿਕ, ਸਮਾਜਿਕ, ਮਿਲਟਰੀ ਤੇ ਹੋਰ ਸਬੰਧਾਂ ਦੇ ਵਿੱਚ, ਔਰ ਜਿਹਦਾ ਦਬਦਬਾ ਕਾਇਮ ਹੋ ਜਾਂਦਾ ਉਹ ਗਵਾਉਣਾ ਨਹੀਂ ਚਾਹੁੰਦਾ। ਗਵਾਉਣ ਨਾ ਚਾਹੁਣ ਦੇ ਵਿੱਚ ਫਿਰ ਕਈ ਵਾਰੀ ਉਹੋ ਜਿਹੇ ਫੈਸਲੇ ਲੈ ਦਿੰਦਾ ਵਾ ਜਿਹੜੇ ਬਹੁਤ ਅਨਪਪੂਲਰ ਹੁੰਦੇ ਤੇ ਕਈ ਬਾਅਦ ਚ ਜਾ ਕੇ ਉਹਦੇ ਲਈ ਹੀ ਪੁੱਠੇ ਪੈ ਸਕਦੇ ਆ।